ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤਹਿ ਨਰ ਦੋਜਕ ਜਾਹੇਂਗੇ ਸਤ ਪਖ ਹੈ ਰਵਿਦਾਸ। ਇਤਿਹਾਸਕ ਡੇਰਾ ਸ਼੍ਰੀ ਰਵਿਦਾਸ ਮੰਦਰ ਸੱਚਖੰਡ ਚੱਕ ਹਕੀਮ ਦੀ ਪਾਵਨ ਪਵਿੱਤਰ ਧਰਤੀ ਤੇ, ਜਿੱਥੇ ਮੇਰੇ ਗੁਰਦੇਵ ਦੋ ਜਹਾਨ ਦੇ ਵਾਲੀ ਸਤਿਗੁਰੂ ਰਵਿਦਾਸ ਜੀ ਮਹਾਰਾਜ ਸਤਿਗੁਰੂ ਕਬੀਰ ਸਾਹਿਬ ਨੇ ਚਰਨ ਪਾਏ, ਉਹਨਾਂ ਪਾਵਨ ਸਥਾਨਾਂ ਤੇ ਜਿੱਥੇ ਚੌਦਾਂ ਸੌ ਪਚਾਸੀ ਈਸਵੀ ਵਿੱਚ ਮਹਾਰਾਜ ਜੀ ਇਸ ਪਾਵਨ ਸਥਾਨ ਤੇ ਦਰਸ਼ਨ ਦਿੱਤੇ ਹਜ਼ਰਤ ਮੀਆਂ ਮੁਸਲਮਾਨ ਫਕੀਰ ਨੂੰ ਔਰ ਉਸ ਮਾਲਕ ਨਾਲ ਜੋੜਿਆ। ਉਸ ਸਥਾਨ ਤੇ ਮਹੰਤ ਹੀਰਾ ਦਾਸ ਜੀ ਮਹਾਰਾਜ ਨੇ ਅਠਾਰਾਂ ਸੌ ਪੰਤਾਲੀ ਈਸਵੀ ਵਿੱਚ ਇਸ ਮੰਦਰ ਦੀ ਨੀਂਹ ਰੱਖੀ ਔਰ rishi thakur dass ji maharaj ਜੋ ਸਤਿਗੁਰਾਂ ਦੇ ਪਰਮ ਮਿੱਤਰ ਸਨ ਔਰ ਜਿਨ੍ਹਾਂ ਨੇ ਇਹ ਬੀੜਾ ਚੱਕਿਆ ਔਰ ਪਿੰਡ ਪਿੰਡ ਸ਼ਹਿਰ ਸ਼ਹਿਰ ਜਾ ਕੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ ਨੂੰ ਪ੍ਰਚਾਰਿਆ, ਪ੍ਰਸਾਰਿਆ ਔਰ ਲੋਕਾਂ ਨੂੰ ਉਸ ਮਾਲਕ ਨਾਲ ਜੋੜਨ ਵਾਸਤੇ ਇਸ ਸਥਾਨ ਦਾ ਨਿਰਮਾਣ ਕੀਤਾ ਗਿਆ। ਜਦੋਂ ਅਠਾਰਾਂ ਸੌ ਅਠਾਸੀ ਵਿੱਚ ਮੰਦਰ ਬਣ ਕੇ ਤਿਆਰ ਹੋਇਆ, ਇੱਕ ਮੇਲਾ ਲਾਇਆ ਗਿਆ, ਜਿਹਦੇ ਵਿੱਚ ਜਦੋਂ ਸੰਗਤਾਂ ਨਹੀਂ ਪਹੁੰਚੀਆਂ ਤੇ ਬਾਬਾ ਜੀ ਨੇ ਬੈਠ ਕੇ ਵਿਚਾਰ ਕੀਤਾ rishi thakur dass ji maharaj ਨਾਲ ਕਿ ਇੰਨਾ ਕੁਛ ਕਰਨ ਦੇ ਬਾਵਜੂਦ ਵੀ ਸਾਡੇ ਲੋਕਾਂ ਦੇ ਵਿੱਚ ਉਹ ਪਿਆਰ, ਉਹ ਸਤਿਕਾਰ ਆਪਣੇ ਗੁਰੂ ਲਈ ਨਹੀਂ ਹੈ, ਤੇ ਆਪਾਂ ਕੀ ਉਪਰਾਲਾ ਕਰੀਏ? ਤੇ rishi thakur dass ji maharaj ਕਹਿਣ ਲੱਗੇ ਕਿ ਆਪਾਂ ਨਗਰ ਨਗਰ ਚੱਲ ਕੇ ਉਸ ਮਾਲਕ ਦਾ ਪ੍ਰਚਾਰ ਕਰਦੇ ਹਾਂ, ਤਾਂ ਜੋ ਇਹ ਲੋਕ ਮੜੀਆਂ ਮਸਾਣਾਂ ਵਿੱਚੋਂ ਨਿਕਲ ਕੇ ਆਪਣੇ ਉਸ ਪਰਮਪਿਤਾ ਪਰਮਾਤਮਾ ਸਤਿਗੁਰੂ ਰਵਿਦਾਸ ਜੀ ਮਹਾਰਾਜ ਨਾਲ ਜੁੜ ਜਾਣ। ਦਸ ਸਾਲ ਬਾਬਾ ਜੀ ਨੇ rishi thakur dass ji maharaj ਦੇ ਨਾਲ ਪਿੰਡ ਪਿੰਡ ਸ਼ਹਿਰ ਸ਼ਹਿਰ ਜਾ ਕੇ ਪ੍ਰਚਾਰ ਕੀਤਾ ਔਰ ਉਸ ਤੋਂ ਉਪਰੰਤ ਇੱਥੇ ਮੇਲੇ ਦਾ ਆਯੋਜਨ ਕੀਤਾ ਗਿਆ, ਜੋ ਕਿ ਇੱਕ ਹਾੜ ਨੂੰ ਇੱਕ ਦੋ ਹਾੜ ਦਾ ਮੇਲਾ ਹਾੜ ਦੀ ਸੰਗਰਾਂਦ ਨੂੰ ਲਾਇਆ ਗਿਆ, ਜੋ ਕਿ ਪਿਛਲੇ ਸਾਲ ਅਸੀਂ ਇੱਕ ਸੌ ਅਠਾਈਵਾਂ ਮੇਲਾ ਮਨਾਇਆ ਗਿਆ। rishi thakur dass ji maharaj ਨੇ ਉਸ ਸਮੇਂ ਬਾਬਾ ਹੀਰਾ ਦਾਸ ਜੀ ਦੇ ਨਾਲ ਰਲ ਕੇ ਇਸ ਸਥਾਨ ਨੂੰ ਪ੍ਰਚਾਰਿਆ, ਪ੍ਰਸਾਰਿਆ ਔਰ ਸੰਸਾਰ ਦੇ ਵਿੱਚ ਉਸ ਮਾਲਕ ਦਾ ਨਾਂ ਰੌਸ਼ਨ ਕੀਤਾ। ਇਸੇ ਸਥਾਨ ਤੋਂ ਤੇ ਜਦੋਂ ਮਹਾਰਾਜ ਜਦੋਂ ਸੰਗਤ ਇਕੱਤਰ ਹੋਈ ਤੇ rishi thakur dass ji maharaj ਕਹਿੰਦੇ ਹੁਣ ਲੋਕ ਤਾਂ ਇਕੱਠੇ ਹੋ ਗਏ, ਇਹਨਾਂ ਨੂੰ ਆਪਾਂ ਕਿਹੜੇ ਰਸਤੇ ਤੋਰਨਾ? ਤੇ ਉਸ ਵੇਲੇ ਮਹਾਰਾਜ ਨੇ ਕਿਹਾ ਵੀ ਆਪ ਅੰਮ੍ਰਿਤ ਤਿਆਰ ਕਰੋ, ਅੱਜ ਤੋਂ ਇਹਨਾਂ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਲੜ ਲਾ ਦਈਏ। ਤੇ rishi thakur ਦਾਸ ਮਹਾਰਾਜ ਨੇ ਜੋ ਅੰਮ੍ਰਿਤ ਤਿਆਰ ਕੀਤਾ ਔਰ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਜੀ ਮਹਾਰਾਜ ਦਾ ਨਾਮਦਾਨ ਦਿੱਤਾ ਔਰ ਸੰਗਤ ਨੂੰ ਇਹ ਗੱਲ ਵੀ ਕਹੀ, ਕਿਤੇ ਫਿਰ ਕਿਤੇ ਭੁਲੇਖਾ ਨਾ ਖਾ ਜਾਣ ਕਿ ਅਸੀਂ ਭਾਈ ਸਾਧਨ ਮਾਤਰ ਹਾਂ, ਸਾਨੂੰ ਉਸ ਮਾਲਕ ਨੇ ਸੇਵਾ ਦਿੱਤੀ ਹੈ, ਪਰ ਆਪ ਦੇ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਹਨ, ਜੋ ਸੰਸਾਰ ਵਿੱਚ ਸੰਸਾਰ ਨੂੰ ਤਾਰਨ ਵਾਸਤੇ ਸਤਿਗੁਰਾਂ ਨੇ ਜਨਮ ਧਾਰਨ ਕੀਤਾ। ਇਸੀ ਉਹ ਸਥਾਨ ਹੈ ਜਿਹਦੇ ਕਰਕੇ ਬਨਾਰਸ ਦੇ ਵਿੱਚ ਮੰਦਿਰ ਬਣਿਆ।
ਕਿਉਂਕਿ ਦੁਆਬੇ ਦੀ ਧਰਤੀ ਨੇ ਹੀ ਉਸ ਸਥਾਨ ਦਾ ਨਾਮ ਰੌਸ਼ਨ ਕੀਤਾ ਕਿ ਕਾਂਸ਼ੀ ਵਿੱਚ ਸਰਕਾਰ ਪੈਦਾ ਹੋਏ ਹੈ, ਨਹੀਂ ਤਾਂ ਸੰਸਾਰ ਨੂੰ ਕੋਈ ਨਹੀਂ ਪਤਾ। ਭੁੱਲੀ ਫਿਰੇ ਲੁਕਾਈ, ਹੀਰਾ ਦਾਸ ਜੀ ਨੇ ਲਹਿਰ ਚਲਾਈ। ਇਹ ਜਿਹੜੀ ਲਹਿਰ rishi thakur dass ji maharaj ਬਾਬਾ ਹੀਰਾ ਦਾਸ ਮਹਾਰਾਜ ਨੇ ਚਲਾਈ, ਅੱਜ ਉਸ ਲਹਿਰ ਦੇ ਕਰਕੇ ਹੀ ਇਹ ਦੁਆਬੇ 'ਚ ਚੇਤਨਾ ਹੈ ਔਰ ਇਸੇ ਚੇਤਨਾ ਕਰਕੇ ਬਨਾਰਸ ਵਿੱਚ ਮੰਦਿਰ ਬਣਿਆ, ਕਿਉਂਕਿ ਬਾਬਾ ਹੀਰਾ ਦਾਸ ਮਹਾਰਾਜ ਨੇ ਰਵਿਦਾਸ ਦੀਪ ਗ੍ਰੰਥ ਦਾ ਨਿਰਮਾਣ ਕੀਤਾ, ਜੋ ਵਿਸ਼ਵ ਦਾ ਪਹਿਲਾ ਗ੍ਰੰਥ ਹੈ, ਜਿਹਦੇ ਵਿੱਚ ਮਹਾਰਾਜ ਨੇ ਉਹਦਾ ਨਕਸ਼ਾ ਬਣਾ ਦਿੱਤਾ ਸੀ ਕਿ ਮਹਾਰਾਜ ਪੈਦਾ ਕਿੱਥੇ ਹੋਏ। ਕਹਿੰਦੇ ਕਾਂਸ਼ੀ ਡਿੱਗ ਮਾਡਰ ਗਾਉਂ ਤਾਮੇ ਭਿਓ ਪ੍ਰਕਾਸ਼, ਚੌਦਾਂ ਸੌ ਤੇਤੀ ਮਾਘ ਸੁਦੀ ਪੰਦਰਾਂ ਦੁਖੀਆਂ ਕੇ ਕਲਿਆਣ ਹਿਤ ਪ੍ਰਗਟੇ ਸਤਿਗੁਰੂ ਰਵਿਦਾਸ। ਮਹਾਰਾਜ ਨੇ ਨਕਸ਼ਾ ਉੱਨੀ ਸੌ ਅੱਠ ਦੇ ਵਿੱਚ ਸੰਸਾਰ ਨੂੰ ਦੇ ਦਿੱਤਾ ਸੀ ਕਿ ਉਸ ਸਥਾਨ ਤੇ ਮਹਾਰਾਜ ਪੈਦਾ ਹੋਏ ਆ। ਅੱਜ ਆਪਾਂ ਉਸ ਸਥਾਨ ਤੇ rishi thakur ਦਾਸ ਮਹਾਰਾਜ ਦੇ ਪਾਵਨ ਸਥਾਨਾਂ ਤੋਂ ਸ਼੍ਰੀ ਰਾਮ ਸੇਵਕ ਜੀ ਮਹਾਰਾਜ ਆਏ ਨੇ। ਮੈਂ ਬੜਾ ਧੰਨਵਾਦ ਕਰਦਾ ਬਾਬਾ ਜੀ ਦਾ, ਕਿਉਂਕਿ ਇਹ ਜਦੋਂ ਵੀ ਸਾਨੂੰ ਦਰਸ਼ਨ ਦਿੰਦੇ ਨੇ ਕੋਈ ਨਾ ਕੋਈ ਸਾਨੂੰ ਸੇਧ ਦੇ ਕੇ ਜਾਂਦੇ ਨੇ, ਕਿਉਂਕਿ ਅਸੀਂ ਬੱਚੇ ਹਾਂ, ਕੋਈ ਭੁੱਲ ਵੀ ਜਾਂਦੇ ਹਾਂ, ਪਰ ਇਹ ਸਾਨੂੰ ਹਮੇਸ਼ਾ ਸਿੱਧਾ ਰਾਹ ਤੋਰਨ ਦਾ ਬਲ ਦਿੰਦੇ ਨੇ। ਮੈਂ ਇਹਨਾਂ ਦਾ ਬੜਾ ਧੰਨਵਾਦ ਕਰਦਾ। ਜੈ ਗੁਰਦੇਵ, ਧੰਨ ਗੁਰੂ।